ਲੈ ਵੀ ਚਾਚਾ, ਸੁਣਾ ਵੀ ਗੱਲਬਾਤ।
ਇਹ ਚਾਚੇ ਵਾਲਾ।
ਲਓ ਜੀ, ਚੱਲ ਲਓ ਜੀ, ਛੱਡਤੀ ਕਬੂਤਰੀ। ਕੱਢ ਲਿਆ ਬਾਬੇ ਦੀ ਕਿਰਪਾ ਨਾਲ ਪਹਿਲਾ ਬੱਚਾ ਦੋ ਹਜ਼ਾਰ ਛੱਬੀ ਦਾ, ਤੇ ਭੂਰੂ ਵੀ ਆਂਡਿਆਂ ਤੇ ਬੈਠਾ ਯਾਰ, ਇਹਦੇ ਆਂਡੇ ਵੀ ਖਤਰੇ ਵਾਲੇ ਹੀ ਲੱਗਦੇ ਆ ਮੈਨੂੰ। ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕੈਮਰੇ ਮਿੱਤਰੋ? ਲੋ ਜੀ, ਕਰਤੀ ਜੀ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਗਿਆਰਾਂ ਕੁ ਵਜੇ, ਤੇ ਚੋਬਰ ਆਈ ਜਾਂਦਾ। ਤੇ ਬਾਕੀ ਜੋੜੇ ਵੀ ਛੱਡਨੇ ਸੀ ਅੱਡ ਆਪਾਂ ਜਾਲੀ ਜੀ ਚ, ਤੇ ਇੱਕ ਵਾਰੀ ਦੁਕਾਨ ਤੇ ਜਾਈਏ, ਰੋਟੀ ਦੇ ਆਈਏ, ਨਾਲੇ ਦੁਕਾਨ ਤੇ ਚੱਲ ਰਿਹਾ ਕੰਮ ਮਿੱਤਰੋ, ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਜਾ ਕੇ, ਕਰਦੇ ਆਂ ਸ਼ੇਅਰ। ਮੇਰੇ ਵੀਰੋ, ਪਹੁੰਚ ਗਏ ਹਾਂ ਜੀ ਦੁਕਾਨ ਤੇ, ਠੀਕ ਹੈ ਕਿ ਨਹੀਂ? ਤੇ ਆਹ ਕੰਮ ਚੱਲੀ ਜਾਂਦਾ, ਅੱਡ ਅਮਰੂਜੇ ਪੱਟਦੇ ਸੀ ਤੇ ਉੱਚੀ ਕਰਨੀ ਹੈ ਆਪਣੀ ਦੁਕਾਨ, ਤੇ ਕੱਲ ਆਪਾਂ ਹੀ ਪੱਟੇ ਸੀ ਇਹ, ਤੇ ਕਰ ਦਾਂਗੇ, ਦੇਖਦੇ ਆ ਕੀ ਬਣਦਾ। ਇੱਕ ਵਾਰੀ ਚੱਲਦੇ ਆ ਘਰੇ, ਠੀਕ ਹੈ ਕਿ ਨਹੀਂ? ਧੁੱਪ ਹੋ ਰਹੀ ਹੈ ਇੱਕ ਵਾਰੀ ਤਾਂ, ਸ਼ਾਮ ਨੂੰ ਦੇਖਦੇ ਆ ਕੀ ਬਣਦਾ। ਜੀ ਮੇਰੇ ਵੀਰੋ, ਪਹੁੰਚ ਗਿਆ ਜੀ ਘਰੇ ਤੇ ਉੱਤੇ ਆ ਗਏ, ਤੇ ਮੈਂ ਕਿਹਾ ਜੋੜਾ ਪਾ ਦਈਏ ਜਾਲੀ 'ਚ, ਠੀਕ ਹੈ ਕਿ ਨਹੀਂ? ਤੇ ਖੁੱਡੇ ਖੋਲਦੇ ਆ, ਤੇ ਚੋਬਰ ਵਗ ਗਿਆ ਸੀ ਘਰੇ ਬਾਬਾ, ਮੈਂ ਵੀ ਥੱਲੇ ਬਹਿ ਗਿਆ ਸੀ, ਰੋਟੀ ਰੋਟੀ ਖਾਧੀ ਸੀ ਆ ਕੇ, ਤੇ ਹੁਣ ਉੱਤੇ ਆ ਗਏ। ਤੇ ਬਾਕੀ ਆ ਬੂਫਰ ਵੀ ਦੁਕਾਨ ਤੇ ਲੈ ਗਏ ਸੀ ਕੱਲ, ਉਹ ਤੁਹਾਨੂੰ ਦੱਸਿਆ ਹੀ ਹੈ ਜਿਵੇਂ ਕੰਮ ਜਿਹਾ ਚਲਾ ਰੱਖਿਆ ਸੀ। ਉਹ ਜਿਹੜੀ ਸੜਕ ਬਣੀ ਹੈ ਯਾਰ, ਉਹ ਤੋਂ ਉੱਚੀ ਜਿਹੜੇ ਟਾਈਮ ਨੂੰ ਲੱਗ ਰਹੀ ਸੀ, ਉੱਚੀ ਕਰਨੀ ਸੀ ਦੁਕਾਨ, ਤੇ ਤਾਂ ਕਰਕੇ। ਤੇ ਕੱਲ ਮਿੱਟੀ ਟਰਾਲੀ ਆਊਗੀ, ਫਿਰ ਚੱਲੂਗਾ ਕੰਮ ਬਾਬਾ, ਮਿੱਟੀ ਪਾਣੀ ਪਊਗੀ, ਤੇ ਉਹਨਾਂ ਨੇ ਮੰਗਾ ਰੱਖੀ ਆ, ਤੇ ਆਪੇ ਕਰ ਦੇਣਗੇ ਸੈਟਿੰਗ। ਆਪਾਂ ਤਾਂ ਆ ਗਏ ਯਾਰ। ਮੇਰੇ ਵੀਰੋ, ਖੁੱਡਾ ਖੋਲ ਲਿਆ ਸੀ ਤੇ ਜੋੜਾ ਫੜਦੇ ਆ ਜਿਹੜਾ ਜਾਲੀ 'ਚ ਛੱਡਣਾ ਆਪਾਂ। ਕਬੂਤਰ ਤਾਂ ਆ ਬੈਠਾ, ਆ ਫੜ ਲਿਆ ਕਬੂਤਰ ਮੇਰੇ ਵੀਰੋ। ਕਬੂਤਰ ਛੱਡ ਆਈਏ ਪਹਿਲਾਂ, ਫਿਰ ਕਬੂਤਰੀ ਫੜ ਲੈਂਦੇ ਆ। ਆ ਚੁੰਝ ਵੀ ਸਾਫ਼ ਕਰਨ ਵਾਲੀ ਆ ਕੀ, ਚਲੋ ਕੋਈ ਨਹੀਂ, ਇਹ ਤਾਂ ਐਵੇਂ ਹੀ ਹੈ, ਫੰਗ ਫੁੰਗ ਜਿਹਾ ਫਸ ਰਿਹਾ ਹੋਊਗਾ। ਤੇ ਆਹ ਵਾਲੀ ਜਾਲੀ ਜਾਲੀ 'ਚ ਛੱਡ ਦਿੰਨੇ ਆ, ਬਾਹਰ ਵੀ ਨਾ ਆ ਜੇ, ਆਪਣਾ ਕਬੂਤਰ ਨਹੀਂ ਹੈਗਾ ਇਹ, ਠੀਕ ਹੈ ਕਿ ਨਹੀਂ? ਤੇ ਅਗਲੇ ਦਾ ਹੈ, ਅਗਲੇ ਨੂੰ ਵਾਪਸ ਵੀ ਕਰਨਾ ਬੱਚੇ ਕਢਾ ਕੇ। ਤੇ ਬਾਕੀ ਕਬੂਤਰੀ ਲੋ ਜੀ, ਆਹ ਕਬੂਤਰੀ ਲਾਣੀ ਇਹਦੇ ਨਾਲ ਹਰੇ ਪੋਟੇ ਵਾਲੀ, ਜਿਹੜੀ ਪਹਿਲਾਂ ਬਾਬੇ ਵਾਲੇ ਨਾਲ ਲੱਗ ਰਹੀ ਸੀ। ਆਹ ਕਬੂਤਰੀ ਆਪਣੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਖੜ ਜਾ ਪੁੱਤ, ਖੜ ਜਾ। ਲਓ ਜੀ, ਚੱਲ ਲੋ ਜੀ, ਛੱਡਤੀ ਕਬੂਤਰੀ, ਇੱਕ ਜੋੜਾ ਛੱਡਤਾ ਤੇ ਇਹਨਾਂ ਨੂੰ ਯਾਰ ਅੱਡ ਹੀ ਰੱਖਾਂਗੇ ਇੱਕ ਦੋ ਦਿਨ, ਠੀਕ ਹੈ ਕਿ ਨਹੀਂ? ਉੱਥੇ ਯਾਰ ਜੋੜਾ ਮਿਲਦਾ ਨਹੀਂ, ਬਹੁਤ ਟਾਈਮ ਹੋ ਗਿਆ ਇਹਨੂੰ ਪਾ ਦਿੰਨੇ ਜਾਲ 'ਚ, ਫਿਰ ਵੀ ਜੋੜਾ ਲੱਗਿਆ ਨਹੀਂ ਪੱਕਾ, ਤਾਂ ਕਰਕੇ ਇਹਨਾਂ ਨੂੰ ਅੱਡ ਹੀ ਰੱਖਾਂਗੇ ਹੁਣ। ਤੇ ਬਾਕੀ ਇੱਧਰਲੇ ਖੁੱਡੇ 'ਚ ਵੀ ਇੱਕ ਜੋੜਾ ਸੀ, ਇਹਨਾਂ ਨੂੰ ਵੀ ਛੱਡਦੇ ਆ। ਮੇਰੇ ਵੀਰੋ, ਦੂਜੇ ਖੁੱਡੇ 'ਚ ਆ ਗਏ ਸੀ ਜੀ, ਤੇ ਇਹਨਾਂ 'ਚ ਬੱਚੇ ਵੀ ਨਿਕਲਣ ਵਾਲੇ ਆ, ਠੀਕ ਹੈ ਕਿ ਨਹੀਂ? ਤੇ ਆ ਕਬੂਤਰ ਦੇ ਮੂੰਹ ਤੇ ਫੰਗ ਲੱਗ ਰਿਹਾ। ਸਭ ਤੋਂ ਪਹਿਲਾਂ ਇਹ ਵਾਲੇ ਬੱਚੇ ਨਿਕਲਣਗੇ ਆਂਡਿਆਂ 'ਚੋਂ, ਠੀਕ ਹੈ ਕਿ ਨਹੀਂ? ਫੇਰ ਫੇਰ ਨਹੀਂ ਮੈਨੂੰ ਯਾਦ ਯਾਰ, ਸਭ ਤੋਂ ਪਹਿਲਾਂ ਆ ਜੋੜੀ ਨੇ ਆਂਡੇ ਧਰੇ ਸੀ, ਤਾਂ ਕਰਕੇ। ਚਲੋ ਇਹਦੀ ਡੇਟ ਦੇਖਦੇ ਆ ਕਿੰਨੀ ਤਰੀਕ ਨੂੰ ਧਰਿਆ। ਬਾਕੀ ਕਬੂਤਰ ਫੜ ਲਏ ਜਿਹੜਾ ਆਪਾਂ ਜਾਲੀ 'ਚ ਛੱਡਣਾ। ਲਓ ਜੀ, ਬਾਬੇ ਵਾਲਾ ਫੜ ਲਿਆ ਤੇ ਇੱਕ ਵਾਰੀ ਛੱਡਦਾ ਫੇਰ ਦਿਖਾਣਾ ਤੁਹਾਨੂੰ ਜੀ। ਮੇਰੇ ਵੀਰੋ, ਇੱਕ ਆ ਜੋੜਾ ਛੱਡਤਾ, ਠੀਕ ਹੈ ਕਿ ਨਹੀਂ? ਤੇ ਦੇਖਦੇ ਆ ਹੁਣ ਯਾਰ, ਇਹਨਾਂ ਨੂੰ ਅੱਡ ਹੀ ਰੱਖਾਂਗੇ। ਉੱਤੇ ਵਾਲਾ ਜੋੜੇ ਨੂੰ ਤਾਂ ਸ਼ਾਇਦ, ਥੱਲੇ ਵਾਲਾ ਤਾਂ ਅੱਡ ਹੀ ਰੱਖਾਂਗੇ ਯਾਰ ਦੋ ਤਿੰਨ ਦਿਨ, ਠੀਕ ਹੈ ਕਿ ਨਹੀਂ? ਇਹਦਾ ਜੋੜਾ ਪੱਕਾ ਕਰੀਏ ਆਪਾਂ। ਮੈਨੂੰ ਤਾਂ ਐ ਸੀ ਚੱਲ ਹੋ ਜੂਗਾ, ਤੇ ਵਾਹਵਾ ਦਿਨ ਹੋ ਗਏ ਵੀ ਜੋੜਾ ਪੱਕਾ ਹੋਇਆ ਨਹੀਂ। ਮੈਂ ਕਿਹਾ ਇਹਨਾਂ ਨੂੰ ਅੱਡ ਹੀ ਰੱਖਣਾ ਪਊਗਾ ਜੇ ਜੋੜਾ ਪੱਕਾ ਕਰਨਾ, ਐਵੇਂ ਤਾਂ ਕੀ ਫਾਇਦਾ, ਦਿਨ ਟੱਪੀ ਜਾਂਦੇ ਆ ਬਾਬਿਓ ਤੇ ਲੇਟ ਹੋਈ ਜਾਂਦੇ ਆ। ਬਾਕੀ ਕੂਲਰ 'ਚ ਪਾਣੀ ਵੀ ਨਹੀਂ ਪਿਆ। ਚਲੋ ਕੋਈ ਨਹੀਂ ਯਾਰ, ਸ਼ਾਮ ਨੂੰ ਲਾ ਦਾਂਗੇ। ਬਾਬਿਓ, ਕੂਲਰ ਲਾ ਕੇ ਪੈ ਗਏ ਸੀ ਆਪਾਂ, ਤੇ ਆ ਛਤਰੀਆਂ ਸਾਹਮਣੇ ਦਿਖ ਗਈਆਂ, ਤੇ ਇਹਨਾਂ ਤੇ ਵੀ ਕੱਪੜਾ ਲਾਉਣਾ ਆਪਾਂ। ਤੇ ਕੱਪੜਾ ਤਾਂ ਉਹੀ ਲਾਵਾਂਗੇ ਜਿਹੜਾ ਆਪਾਂ ਲਾਉਣੇ ਹੁੰਨੇ ਆ, ਜਿਹੜਾ ਆਪਣੇ ਸ਼ੁਰੂ ਤੋਂ ਲਾਉਣੇ ਆ ਉਹੀ ਲਾ ਦਾਂਗੇ। ਨਹੀਂ ਤਾਂ ਯਾਰ ਹੋਰ ਕੋਈ ਕੱਪੜਾ ਲਾਵਾਂਗੇ, ਅਗਲੇ ਸਾਲ ਉਹ ਕੱਪੜਾ ਮਿਲੇ ਨਾ ਮਿਲੇ, ਠੀਕ ਹੈ ਕਿ ਨਹੀਂ? ਰੈਡੀਮੇਡ ਕੱਪੜੇ ਹੁੰਦੇ ਆ ਜਿਹੜੇ, ਚਾਂਸ ਘੱਟ ਹੀ ਹੁੰਦੇ, ਕਈ ਵਾਰੀ ਦੁਕਾਨ ਤੇ ਨਹੀਂ ਆਉਂਦੇ ਯਾਰ, ਉਹ ਰੰਗ ਜਮਾਂ ਸੇਮ ਨਹੀਂ ਆਉਂਦਾ, ਫਿਰ ਕਲਰ ਵਾਰੀ ਵਾਰੀ ਚੇਂਜ ਹੋਊਗਾ, ਉਹ ਗੱਲ 'ਚ ਕੀ ਫਾਇਦਾ ਹੈ? ਤਾਂ ਕਰਕੇ ਤੇ ਇਹਨਾਂ ਨੂੰ ਉਹੀ ਕੱਪੜਾ ਲਾ ਦਾਂਗੇ ਜਿਹੜਾ ਆਪਾਂ ਲਾਉਣੇ ਆ। ਤੇ ਕੱਪੜਾ ਦਾ ਰੰਗ ਤੁਹਾਨੂੰ ਪਤਾ ਹੀ ਹੈ, ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਤਾਂ ਪਤਾ ਹੈ ਆਪਣੇ ਯਾਰ ਕੱਪੜੇ ਦਾ ਰੰਗ। ਜੀ ਮੇਰੇ ਵੀਰੋ, ਪਏ ਸੀ ਤੇ ਚਾਚੇ ਦਾ ਆ ਗਿਆ ਫੋਨ, ਕਹਿੰਦਾ ਟਰੇਲੀ ਆ ਗਈ ਮਿੱਟੀ ਵਾਲੀ, ਤੇ ਇਹ ਕਹਿੰਦਾ ਵੀ ਆਇਆ ਪੱਧਰ ਕਰ ਦਾਂਗੇ। ਮੈਂ ਕਿਹਾ ਯਾਰ ਮੈਂ ਤਾਂ ਪਿਆ ਸੀ, ਫਿਰ ਮੈਂ ਕਿਹਾ ਚੱਲ ਪੱਧਰ ਕਰਦੀ, ਜਿੰਨਾ ਛੇਤੀ ਕੰਮ ਨਿਬੜੂਗਾ ਸਹੀ ਹੈ। ਮੇਰੇ ਹਿਸਾਬ ਨਾਲ ਅੱਜ ਜ਼ਿਆਦਾ ਸਾਰਾ ਦਿਨ ਹੀ ਉੱਥੇ ਲੱਗ ਜੂਗਾ, ਕੱਲ ਵੀ ਲੱਗ ਗਿਆ ਸੀ, ਤਾਂ ਕਰਕੇ ਵਲੋਗ ਆਈ ਨਹੀਂ ਆਉਂਦੇ ਸੀ, ਤੇ ਅੱਜ ਵੀ ਸਾਰਾ ਦਿਨ ਹੀ ਲੱਗ ਜੂਗਾ। ਚਲੋ ਵਲੋਗ ਤਾਂ ਬਣਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਫੇਰ ਫੋਨ ਆ ਗਿਆ ਵਿੱਚ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਕਰਦੇ ਆਂ ਤੁਹਾਡੇ ਨਾਲ ਸ਼ੇਅਰ ਜਾ ਕੇ। ਤੇ ਖੁੱਡਿਆਂ ਨੂੰ ਲਾ ਦਈਏ ਤਾਲੇ ਆਪਾਂ। ਮੇਰੇ ਵੀਰੋਂ, ਟਰਾਲੀਆਂ ਡਗਾਲੀਆਂ ਮਿੱਟੀ ਦੀ, ਚੋਬਰ ਲੱਗ ਗਿਆ ਤੇ ਇੱਕ ਬਾਈ ਹੋਰ ਲੱਗ ਗਿਆ, ਬਾਕੀ ਚਾਚਾ ਖੜਾ, ਬਾਕੀ ਕਸ਼ਮੀਰੀ ਡਾਊਨ ਮੇਰੇ ਵੀਰੋਂ। ਤੇ ਕੰਮ ਕੁਮ ਕਰਦੇ ਆ, ਫੇਰ ਦਿਖਾਉਂਦੇ ਆ ਤੁਹਾਨੂੰ, ਕਰ- ਕਰਦੇ ਰਵਾਂਗੇ ਸ਼ੇਅਰ ਜਿਵੇਂ ਜਿਵੇਂ ਕੰਮ ਹੋ ਜੂਗਾ, ਠੀਕ ਹੈ ਕਿ ਨਹੀਂ ਜੀ? ਤੇ ਇੱਕ ਢੇਰੀ ਤਾਂ ਕਰਤੀ ਓਕੇ, ਠੀਕ ਹੈ ਕਿ ਨਹੀਂ? ਨਾਲੇ ਬਸ ਬਸ ਹੋ ਗਈ ਤੇ ਇੱਕ ਰਹਿ ਗਈ।
ਤੇ ਪਸੀਨੋ ਪਸੀਨ ਹੋ ਰਿਹਾ ਬਾਬੇ ਕੰਮ, ਠੀਕ ਹੈ ਕਿ ਨਹੀਂ? ਜਮਾਂ ਬੁਰਾ ਹਾਲ ਹੈ, ਗਰਮੀ ਕਿਹੜਾ ਥੋੜੀ ਪਈ ਜਾਂਦੀ ਹੈ। ਕੱਲ ਮੌਸਮ ਫਿਰ ਵੀ ਸਹੀ ਸੀ ਮੀਂਹ ਵਾਲਾ, ਅੱਜ ਤਾਂ ਧੁੱਪ ਆ ਰਹੀ ਹੈ। ਬਾਕੀ ਇਹ ਬਾਈ ਤੇ ਚੋਬਰ ਖੜਾ ਆਪਣਾ, ਤੇ ਬਸ ਆਹੀ ਮਿੱਟੀ ਰਹਿ ਗਈ, ਇਹ ਕਰਦੀ ਆ ਪੱਧਰ, ਤੇ ਦੋ ਤਿੰਨ ਦਿਨਾਂ ਨੂੰ ਆਪੇ ਬਹਿ ਜੂਗੀ ਬਾਬਿਓਂ, ਫੇਰ ਲਾਵਾਂਗੇ ਆ ਡਮਰੂ ਜੀ ਆਪੇ। ਤੇ ਫਿਰ ਕਰਦੇ ਆ ਫਿਰ ਅੱਗੇ ਸ਼ੇਅਰ। ਆ ਕਰਦੇ ਆ ਸੈੱਟ। ਤੇ ਠੰਡਾ ਲਿਆਇਆ ਸੀ ਚੋਬਰ, ਮਾਊਂਟਨ ਡਿਊ ਡਰਕੀ ਮਾਗੀ, ਠੀਕ ਹੈ ਜੀ। ਜੀ ਮੇਰੇ ਵੀਰੋ, ਤੇ ਕਰਤੀ ਮਿੱਟੀ ਓਕੇ, ਬਸ ਆ ਰਹਿ ਗਈ, ਬਾਕੀ ਖੜੇ ਆ।
ਕਰਾਤੀ ਮੇਰੀ।
ਲੋ ਜੀ, ਮੁੰਡੇ ਆਏ ਹੋਏ ਨੇ, ਦੋ ਮੁੰਡੇ ਹੋਰ ਆ ਗਏ ਸੀ। ਲੈ ਵੀ ਚਾਚਾ, ਸੁਣਾ ਗੱਲਬਾਤ।
ਇਹ ਚਾਚੇ ਵਾਲਾ ਵੀ ਦੇਖ ਲਓ।
ਗਲਤ ਗਲਤ ਗੱਲਾਂ ਕਹਿੰਦੇ ਜੀ ਇਹਦਾ ਜੀ। ਚਲੋ ਘਰੇ ਜਾ ਕੇ ਮਿਲਦੇ ਆ ਬਾਬਿਓ। ਜੀ ਟਰੇਆਂ ਭਰ ਲੀਆਂ ਤੇ ਰੱਖ ਦੀਆਂ ਖੁੱਡਿਆਂ 'ਚ, ਤੇ ਇੱਕ ਜੋੜੀ ਨੂੰ ਉਹ ਲੱਕੜ ਵਾਲੇ ਖੁੱਡੇ 'ਚ ਹੀ ਦਾਣੇ ਪਾ ਦਾਂਗੇ ਕੌਲੀਆਂ 'ਚ, ਤੇ ਇੱਕ ਜੋੜੀ ਛੱਡ ਦਾਂਗੇ ਅੰਦਰ। ਜਿਹੜੀ ਥੱਲੇ ਛੱਡ ਰੱਖੀ ਹੈ ਐਨੂੰ ਉਰੀ ਰੱਖਾਂਗੇ ਤੇ ਪੱਕੀ ਹੋ ਜੂਗੀ ਤਾਂ ਕਰਕੇ। ਤੇ ਇੱਧਰ ਰੱਖ ਦਈਏ ਇੱਕ ਵਾਰੀ ਦਾਣੇ ਆਪਾਂ ਨਾ ਗੋਲੀ। ਚੱਲ ਚੱਲ ਚੱਲ, ਬਾਹਰ ਨਾ ਆ ਜਿਓ। ਆਏ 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 ਪੁੱਤੋ ਆਇਓ। ਤੇ ਹੁਣ ਇੱਧਰ ਰੱਖ ਦਈਏ। ਆਏ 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 ਪੁੱਤੋ ਆਇਓ। ਤੇ ਆ ਜੋੜੀ ਵੀ ਛੱਡ ਹੀ ਦਿੰਨੇ ਆ ਹੁਣ, ਖਾ ਲੂਗੀ ਦਾਣੇ। ਪਹਿਲਾਂ ਫੜਦੇ ਕਬੂਤਰੀ ਬਾਬੇ, ਕਬੂਤਰ ਦਾ ਕੋਈ ਚੱਕਰ ਨਹੀਂ, ਕਬੂਤਰ ਆਪਣੇ ਲੱਗਿਆ ਹੋਇਆ, ਕਬੂਤਰੀ ਬਗਾਨੀ ਹੈ। ਲੈ ਵੀ ਖਾ ਦਾਣੇ ਤੂੰ ਵੀ। ਤੇ ਹੁਣ ਫੜਦੇ ਆ ਕਬੂਤਰ। ਆਇਆ ਆਇਆ ਆਇਆ, ਤੂੰ ਕਿਉਂ ਡਰਦਾ ਹੈ? ਪਛਾਣਿਆ ਨਹੀਂ ਕਿ ਮੈਨੂੰ? ਲਓ ਜੀ, ਛੱਡਤਾ ਇਹ ਵੀ। ਤੇ ਆ ਜੋੜੀ ਨੂੰ ਤਾਂ ਅੰਦਰ ਹੀ ਦਾਣੇ ਧਰਨੇ ਆ, ਕੌਲੀਆਂ ਪਈ ਹੋਊਗੀ ਅੰਦਰ। ਤੇ ਬਾਕੀ ਮੈਂ ਇੱਕ ਵਾਰੀ ਤਰੀਕ ਦੇਖ ਲਾਂ ਯਾਰ, ਆਂਡੇ ਕਦੋਂ ਕੁ ਧਰੇ ਸੀ, ਕਿਹੜੀ ਕਿਹੜੀ ਜੋੜੀ ਨੇ। ਬੱਚੇ ਨਿਕਲਣ ਦਾ ਟਾਈਮ ਤਾਂ ਨਹੀਂ ਹੋ ਰਿਹਾ? ਵੈਸੇ ਤਾਂ ਇੱਕ ਦੋ ਦਿਨ ਪਏ ਆ, ਮੈਨੂੰ ਯਾਦ ਹੈ, ਫੇਰ ਵੀ ਯਾਰ ਬੇਪਰਵਾਹੀ ਨਹੀਂ ਕਰਦੇ ਆਪਾਂ ਯਾਰ ਕਈ ਵਾਰੀ ਬੇਪਰਵਾਹੀ। ਫਿਰ ਦੋ ਤਰੀਕ ਨੂੰ ਧਰਿਆ ਬਾਬੇ ਪਹਿਲੀ ਜੋੜੀ ਨੇ, ਪਟਿਆਲੇ ਵਾਲੇ ਨੇ ਦੋ ਤਰੀਕ ਨੂੰ ਧਰਿਆ, ਫਿਰ ਪੰਜ, ਫਿਰ ਸੱਤ, ਫਿਰ ਤੇਰਾਂ। ਦੋ ਤਰੀਕ ਨੂੰ ਧਰਿਆ ਲਾ ਲਓ, ਅੱਜ ਹੋ ਗਈ ਅਠਾਰਾਂ ਹੋ ਗਈ, ਅਠਾਰਾਂ ਪਤਾ ਨਹੀਂ ਉੱਨੀ, ਅਠਾਰਾਂ ਹੈ ਮੇਰੇ ਹਿਸਾਬ ਨਾਲ ਅੱਜ।
ਤੇਈ ਨੂੰ ਨਿਕਲ ਜਾਣਗੇ ਬੱਚੇ, ਬਾਈ ਤੇਈ ਨੂੰ। ਤੇ ਮੈਂ ਇੱਕ ਵਾਰੀ ਭਰਦਾ ਪਾਣੀ ਮਿੱਤਰੋ, ਤੇ ਇਹਨਾਂ ਨੂੰ ਵੀ ਧਰਦਾ ਕੌਲੀਆਂ 'ਚ ਦਾਣੇ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਬਿਉ ਕੀ ਹੋ ਗਿਆ ਜੀ, ਮੈਂ ਤਾਂ ਪਾਣੀ ਧਰੀ ਜਾਂਦਾ ਸੀ ਤੇ ਸਭ ਨੂੰ ਵਧਾਈਆਂ। ਮੇਰੇ ਹਿਸਾਬ ਨਾਲ ਪਟਿਆਲੇ ਵਾਲੇ ਨੇ ਕੱਢ ਲਿਆ ਜੀ ਆਂਡਾ। ਸਭ ਨੂੰ ਵਧਾਈਆਂ ਬਾਬਿਓ। ਇੱਕ ਵਾਰੀ ਦੇਖਦੇ ਆ ਬੱਚਾ ਸੈੱਟ ਹੈ ਕਿ ਨਹੀਂ, ਲਾਈਟ ਜਗਾ ਕੇ ਮੈਂ ਦੇਖਿਆ ਆਂਡਾ ਟੁੱਟ ਰਿਹਾ ਸੀ ਤੇ ਮੇਰੇ ਹਿਸਾਬ ਨਾਲ ਕੱਢ ਲਿਆ ਬਾਬੇ ਦੀ ਕਿਰਪਾ ਨਾਲ ਪਹਿਲਾ ਬੱਚਾ ਦੋ ਹਜ਼ਾਰ ਛੱਬੀ ਦਾ। ਤੇ ਭੂਰੂ ਵੀ ਆਂਡਿਆਂ ਤੇ ਬੈਠਾ ਯਾਰ, ਇਹਦੇ ਆਂਡੇ ਵੀ ਖਤਰੇ ਵਾਲੇ ਹੀ ਲੱਗਦੇ ਆ ਮੈਨੂੰ। ਲੋ ਜੀ ਬੱਚਾ ਯਾਰ ਕਿਵੇਂ ਹੈ, ਕਿਵੇਂ ਹੈ? ਇੱਕ ਇੱਕ ਮਿੰਟ, ਇੱਕ ਮਿੰਟ ਪੁੱਤ, ਇੱਕ ਮਿੰਟ। ਹਾਂ ਲੋ ਜੀ, ਇੱਕ ਜ਼ਿਆਦਾ ਸੈੱਟ ਆ ਬਾਬਾ, ਤੇ ਇਹਦੇ ਅੰਦਰੋਂ ਵੀ ਨਿਕਲਣ ਵਾਲਾ ਜੀ ਬੱਚਾ। ਬਾਕੀ ਤੁਹਾਨੂੰ ਦਿਖਾਤਾ ਮੈਂ, ਚੈੱਕ ਵੀ ਕਰ ਲਿਆ, ਜਮਾ ਓਕੇ ਆ। ਬਾਹਰ ਨਾ ਜੀ ਪੁੱਤ, ਚੱਲ ਬਾਹਰ। ਤੇ ਵਧਾਈਆਂ ਬਾਬੇ ਸਾਰਿਆਂ ਨੂੰ, ਠੀਕ ਹੈ ਕਿ ਨਹੀਂ? ਦੁਬਾਰਾ ਵਧਾਈਆਂ ਸਾਰਿਆਂ ਨੂੰ। ਤੇ ਦੋ ਹਜ਼ਾਰ ਛੱਬੀ ਦਾ ਪਹਿਲਾ ਬੱਚਾ ਨਿਕਲ ਗਿਆ ਆਪਣਾ। ਤੇ ਆ ਫਲੈਸ਼ ਚੱਲੀ ਜਾਂਦੀ ਆ, ਚਲੋ ਕਰ ਦਾਂਗੇ ਬੰਦ, ਕੋਈ ਨਹੀਂ। ਤੇ ਤੇ ਇਹਦੇ ਦੇਖ ਲਓ ਕਿੰਨੇ ਦਿਨ ਪਏ ਨੇ ਹਜੇ। ਤਰੀਕ ਤੁਹਾਨੂੰ ਕਿੰਨੀ ਦੱਸੀ ਅੱਜ ਮੈਂ? ਅਠਾਰਾਂ। ਤੇ ਦੋ ਤਰੀਕ ਨੂੰ ਆਂਡੇ ਧਰੇ ਆ, ਤੁਸੀਂ ਆਪ ਹਿਸਾਬ ਲਾ ਲਓ ਕਿੰਨੇ ਦਿਨ ਹੋਏ। ਦੋ, ਅੱਠ, ਦਸ, ਅਠਾਰਾਂ ਦਿਨ ਚ ਬੱਚਾ ਕੱਢਤਾ ਬਾਬਿਓ। ਦੇਖ ਲਓ ਹੁਣ ਅਠਾਰਾਂ ਦਿਨ ਚ, ਹਜੇ ਤਾਂ ਪਏ ਸੀ ਦੋ ਦਿਨ। ਤੇ ਜਿਹੜਾ ਦੂਜਾ ਆਂਡਾ ਉਹ ਚੋਂ ਵੀ ਕੱਲ ਕੱਲ ਨਿਕਲ ਜੂਗਾ, ਉਹ ਚੋਂ ਵੀ ਤਰੇੜ ਆ ਰਹੀ ਆਂਡੇ ਚੋਂ, ਠੀਕ ਹੈ ਕਿ ਨਹੀਂ? ਉਹ ਚੋਂ ਵੀ ਆਂਡਾ ਨਿਕਲ ਜੂਗਾ। ਤੇ ਬਾਕੀ ਓਕੇ ਆ। ਪੂਰੂ ਤਾਂ ਬੈਠਿਆ ਆਂਡਿਆਂ ਤੇ, ਵਾਰੀ ਵਾਰੀ ਯਾਰ ਉਹ ਨਹੀਂ ਕਰਦੇ ਯਾਰ, ਉੱਠ ਜੂਗਾ, ਠੀਕ ਹੈ ਕਿ ਨਹੀਂ? ਤੇ ਉਹਨਾਂ ਚ ਹਜੇ ਦਿਨ ਪਏ ਆ, ਉਹਨਾਂ ਦੀ ਕੀ ਪਤਾ ਪਹਿਲਾਂ ਕੱਢ ਦੇਣ। ਤੇ ਦੂਜੇ ਆਂਡੇ ਚੋਂ ਵੀ ਕੱਲ ਨਿਕਲ ਜੂਗਾ ਬੱਚਾ। ਤੇ ਇਹਨਾਂ ਨੂੰ ਰੱਖਦੇ ਆ ਦਾਣਾ ਪਾਣੀ, ਬਾਕੀ ਦੇਖਦੇ ਆ ਰਿਜ਼ਲਟ ਬਾਬੇ ਬੱਚਿਆਂ ਦਾ। ਹਜੇ ਤਾਂ ਆਂਡਿਆਂ ਚੋਂ ਨਿਕਲੇ ਨੇ, ਹੋਣ ਤੋਂ ਵੱਡੇ, ਦੇਖਦੇ ਕੀ ਬਣਦਾ। ਬਾਬੇ ਆ ਘੁੱਗੀ ਕਦੋਂ ਦੀ ਫਿਰਦੀ ਉਰੇ, ਪਤਾ ਨਹੀਂ ਇਹ ਤਾਂ ਉੱਡਿਆ ਨਹੀਂ ਜਾਂਦਾ, ਪਤਾ ਨਹੀਂ ਭੁੱਖੀ ਆ ਬਾਬੇ ਹੁਣ ਦਾਣਿਆਂ ਕਰਕੇ ਆਈ ਜਾਂਦੀ ਉਰੇ, ਦਾਣੇ ਪਏ ਆ। ਪਤਾ ਨਹੀਂ ਯਾਰ ਬਾਬੇ ਆ ਤਾਂ ਉੱਡਿਆ ਨਹੀਂ ਜਾਂਦਾ। ਚਲੋ ਦਾਣੇ ਡੇਗ ਦਿੰਨੇ ਯਾਰ ਥੋੜੇ ਜੇ, ਕੁਛ ਨਹੀਂ ਹੁੰਦਾ, ਖਾ ਲੂਗੀ ਵਿਚਾਰੀ। ਤੇ ਮੈਂ ਦੇਖਾਂ ਉੱਡਿਆ ਜਾਂਦਾ ਕਿ ਨਹੀਂ ਉੱਡਿਆ ਜਾਂਦਾ। ਕਿੱਥੇ ਗਈ? ਇੱਧਰ ਹੀ ਟੱਪੀ ਸੀ। ਚਲੋ ਕੋਈ ਨਹੀਂ, ਆ ਕੰਧ ਤੇ ਰੱਖ ਦੋ, ਆਪੇ ਖਾ ਲੂਗੀ। ਤੇ ਇਹਨਾਂ ਨੂੰ ਵੀ ਮੈਂ ਰੱਖੀ ਜਾਂਦਾ ਸੀ, ਇੱਕੋ ਕੌਲੀ ਪਈ ਸੀ ਬਾਬੇ ਅੰਦਰ, ਐ ਤਾਂ ਕੌਲੀਆਂ ਵਾਧੂ ਸੀ ਯਾਰ ਆਪਣੇ, ਤੇ ਇੱਕੋ ਕੌਲੀ ਲੱਭੀ ਐ ਇੱਕ, ਬਾਕੀ ਆਪ ਹੀ। ਚਲੋ ਇਹ ਚ ਪਾਣੀ ਪਾ ਦਾਂਗੇ। ਲਓ ਜੀ, ਪਾਣੀ ਨਾਲ ਕੂਲਰ ਵੀ ਡੱਕਤਾ ਤੇ ਗੋਲੀ ਵੀ ਖੁੱਲਾ ਛੱਡਤਾ ਸੀ ਆਪਾਂ। ਤੇ ਇਹਦਾ ਲਾ ਦਈਏ ਢੱਕਣ, ਚੱਕ ਲਈਏ ਬਾਲਟੀ ਮਿੱਤਰੋ। ਤੇ ਬਾਕੀ ਚੋਬਰ ਯਾਰ ਆਇਆ ਨਹੀਂ ਹਲੇ ਤੱਕ ਦੁਕਾਨ ਤੇ। ਆਇਆ ਸੀ ਤਾਂ ਇਕੱਠੇ ਸੀ, ਮੈਂ ਪਹਿਲਾਂ ਆ ਗਿਆ ਸੀ। ਕਹਿੰਦਾ ਮੈਂ ਕਰਨਾਲ ਹੋਰਾਂ ਨਾਲ ਆ ਜੂਗਾ, ਮੈਂ ਕਿਹਾ ਆ ਜੀ ਚੱਲ। ਤੇ ਪਤਾ ਨਹੀਂ ਦੁਕਾਨ ਤੇ ਪਤਾ ਨਹੀਂ ਆ ਗਏ ਯਾਰ, ਪਤਾ ਨਹੀਂ ਘਰੇ ਵਗ ਗਿਆ ਉਹ। ਚਲੋ ਤੇ ਬਾਕੀ ਓਕੇ, ਇਹਨਾਂ ਨੂੰ ਧਰਤਾ ਸੀ, ਪਾਣੀ ਵੀ ਧਰਤਾ ਸੀ, ਦਾਣੇ ਵੀ ਧਰਤੇ ਸੀ। ਇਹ ਅੱਜ ਉਰੀ ਰਹਿਣਗੇ, ਅੱਜ ਤੇ ਕੱਲ ਦੋ ਦੋ ਤਿੰਨ ਦਿਨ ਤਾਂ ਰੱਖਾਂਗੇ। ਤੇ ਬਾਕੀ ਮੈਂ ਸੋਚੀ ਜਾਂਦਾ ਸੀ, ਜਿਹੜਾ ਡੱਬੀ ਨੇ ਆਂਡਾ ਧਰ ਲਿਆ ਕਬੂਤਰ, ਉਹਦੇ ਨਾਲ ਉਹ ਲੱਗਿਆ ਹੋਇਆ ਗੋਲਾ, ਦੂਜਾ ਗੋਲਾ ਜਿਹਦੇ ਸਿਰ ਤੇ ਚਿੱਟਾ ਛਿੱਟਾ, ਤੇ ਇਹਦੇ ਥੱਲੇ ਆਂਡੇ ਬਦਲਣ ਦੀ ਸੋਚਦਾ ਸੀ ਮੈਂ। ਤੇ ਚਲੋ ਦੇਖਦੇ ਹਾਂ ਕੱਲ ਦੂਜਾ ਆਂਡਾ ਧਰ ਲੈਣ ਤੋਂ, ਇੱਕ ਹੀ ਧਰਿਆ ਹਲੇ। ਜਦੋਂ ਦੂਜਾ ਧਰਤਾ ਮਿੱਤਰੋ, ਨਾਲ ਦੀ ਨਾਲ ਕਰ ਦਾਂਗੇ ਚੇਂਜ, ਸੈਟਿੰਗ ਵੈਟਿੰਗ ਕਰ ਦਾਂਗੇ, ਦੇਖ ਲਾਂਗੇ ਕਿਹਦਾ ਚੇਂਜ ਕਰੀਏ ਕਿਹਦੇ ਨਹੀਂ। ਮਿੱਤਰੋ, ਇੱਕ ਟਰੇ ਤਾਂ ਚੱਕਤੀ ਸੀ ਤੇ ਇਧਰੋਂ ਵੀ ਚੱਕਦੀ ਟਰੇ। ਖਾ ਲਏ ਜਿਹਨੇ ਖਾਣੇ ਸੀ ਦਾਣੇ। ਤੇ ਕਬੂਤਰੀ ਨੇ ਵਾਲੀ ਨੇ ਕੱਲ ਧਰਿਆ ਸੀ ਆਂਡਾ, ਹਨਾ, ਹੋ ਗਿਆ, ਦੂਜਾ ਆਂਡਾ ਨਹੀਂ ਧਰਿਆ। ਚਲੋ ਧਰਨ ਤੋਂ ਫਿਰ ਕਰ ਦਾਂਗੇ ਯਾਰ ਚੇਂਜ, ਜਿਵੇਂ ਲੋਟ ਲੱਗਿਆ ਉਵੇਂ ਕਰ ਦਾਂਗੇ। ਥੋੜੇ ਦਾਣੇ ਡੋਲ ਦੀਏ। ਹੁਣ ਦਾਣਿਆਂ ਦਾ ਸਪੈਸ਼ਲ ਧਿਆਨ ਰੱਖਣਾ ਪਊਗਾ ਇੱਧਰ ਵਾਲੇ ਖੁੱਡੇ 'ਚ, ਕਿਉਂਕਿ ਬੱਚਾ ਨਿਕਲ ਗਿਆ ਤੇ ਖੁਰਾਕ ਬੱਚੇ ਨੂੰ ਮਿਲੂਗੀ ਤਾਂ ਹੀ ਵਧੀਆ ਪਲੂਗਾ, ਠੀਕ ਹੈ ਕਿ ਨਹੀਂ? ਤੇ ਦਾਣੇ ਪਾ ਪਾਣੇ ਪਾਇਆ ਕਰਾਂਗੇ, ਟਾਈਮ ਨਾਲ ਹੀ ਪਾ ਦਿਆ ਕਰਾਂਗੇ ਯਾਰ। ਭੁੱਖਾ ਬੱਚਾ ਰਹੇਗਾ, ਕਮਜ਼ੋਰ ਬਣ ਜਾਂਦਾ ਫਿਰ, ਤਾਂ ਕਰਕੇ। ਚਲੋ ਇੱਕ ਵਾਰ ਟਰੇ ਰੱਖ ਦਈਏ ਉਰੇ ਤੇ ਜਾਂਦੇ ਹੋਏ ਰੱਖ ਦਾਂਗੇ ਪੌੜੀਆਂ 'ਚ ਯਾਰ, ਕਈ ਵਾਰੀ ਮੀਂਹ ਆ ਜਾਂਦਾ, ਕੰਮ ਹੋ ਜਾਂਦਾ ਖਰਾਬ ਫਿਰ। ਬਾਕੀ ਬਾਬੇ ਓਕੇ ਆ, ਬਸ ਬੈਠੇ ਆ ਮੰਜੇ ਤੇ ਹੀ, ਤੇ ਅੰਦਰ ਤਾਂ ਹਲੇ ਗਏ ਨਹੀਂ, ਨਾ ਪੰਖਾ ਪੁੰਖਾ ਲਾਇਆ, ਕੁਛ ਨਹੀਂ, ਬਸ ਬਾਹਰ ਹੀ ਬੈਠੇ ਆ, ਬਾਹਰ ਵਧੀਆ ਹਵਾ ਚੱਲੀ ਜਾਂਦੀ ਹੈ। ਤੇ ਬਾਕੀ ਆ ਜੋੜਾ, ਇਹਦੀ ਵੀ ਕੋਲੀ ਚੱਕ ਹੀ ਦਿੰਨੇ ਆ ਹੁਣੇ। ਦਾਣੇ ਦੂਣੇ ਧਰਤੇ ਸੀ ਵਧੀਆ, ਪਾਣੀ ਵੀ ਧਰਤਾ ਸੀ ਆਪਾਂ। ਪਾਣੀ ਪੂਣੀ ਮੇਰੇ ਸਾਹ ਡੋਲ ਤਾਂ ਨਹੀਂ ਦਿੱਤਾ, ਦੁਬਾਰਾ ਧਰਦਾ ਹੀ ਕੋਈ ਨਹੀਂ ਯਾਰ, ਜੇ ਡੋਲਤਾ ਹੋਰ ਕਿੱਡੀ ਕਹਾਣੀ ਹੈ। ਬਾਹਰ ਵੀ ਨਾ ਆ ਜੇ ਬਾਬਿਓ, ਆਪਣਾ ਉਹੀ ਕੰਮ ਹੋ ਜੂ ਜਿਹਦਾ ਫਿਰ ਡਰ, ਠੀਕ ਹੈ ਕਿ ਨਹੀਂ? ਕਬੂਤਰ ਬਗਾਨਾ, ਉਹ ਬਾਈ ਨੇ ਕਿਹਾ ਮੈਨੂੰ, ਐ ਵੀ ਕਿਹਾ ਕੱਟ ਕਰਦੀ ਇਹਨੂੰ, ਤੇ ਆਪਾਂ ਕੱਟ ਕਰਿਆ ਨਹੀਂ ਕਰਦੇ, ਤੁਹਾਨੂੰ ਪਤਾ ਤਾਂ ਕਰਕੇ। ਤੇ ਅਗਲੇ ਦਾ ਕਬੂਤਰ ਉਡਾਤਾ, ਅਗਲਾ ਤਾਂ ਕਹੂਗਾ ਵੀ ਤੈਨੂੰ ਕਿਹਾ ਸੀ ਵੀ ਕੱਟ ਕਰਦੀ, ਤੂੰ ਕਰਿਆ ਨਹੀਂ। ਜੀ ਬਾਬੇ ਹੁਣ ਟਾਈਮ ਨਾਲ ਲਾ ਤੇ ਖੁੱਡਿਆਂ ਨੂੰ ਤਾਲੇ, ਤੇ ਇੱਧਰ ਵੀ ਲਾਤਾ ਲੱਕੜ ਵਾਲੇ ਖੁੱਡੇ ਨੂੰ। ਤੇ ਖੁੱਡਿਆਂ ਦੀ ਸਫਾਈ ਕਰਨ ਵਾਲੀ ਵੀ ਪਈ ਆ, ਤੇ ਆਹ ਕਣਕ ਵੀ ਮੈਨੂੰ ਹੀ ਧਰਨੀ ਪਊਗੀ ਅੰਦਰ, ਘਰਦਿਆਂ ਨੇ ਤਾਂ ਰੱਖੀ ਨਹੀਂ, ਪਤਾ ਨਹੀਂ ਘਰਦਿਆਂ ਨੇ ਸੁਕਾਈ ਹੋਊਗੀ। ਚਲੋ ਕੋਈ ਨਹੀਂ, ਧਰ ਦਾਂਗੇ। ਤੇ ਬਾਕੀ ਖੁੱਡੇ ਬਾਹਲੇ ਗੰਦੇ ਹੋ ਰਹੇ ਆ ਤੇ ਸਫਾਈ ਕਰਨ ਵਾਲੀ ਆ। ਬੱਚੇ ਬੁੱਚੇ ਨਿਕਲੇ ਆਣ ਤੋਂ ਆਂਡਿਆਂ ਚੋਂ, ਸਾਰੀਆਂ ਜੋੜੀਆਂ ਜਿਹੜੀਆਂ ਬੈਠੀਆਂ ਆਂਡਿਆਂ ਤੇ, ਫੇਰ ਕਰ ਦਾਂਗੇ, ਨਹੀਂ ਤਾਂ ਯਾਰ ਹੁਣ ਕਰਾਂਗੇ ਆਂਡਿਆਂ ਤੋਂ ਫਿਰ ਆਂਡੇ ਖਰਾਬ ਹੋ ਜਾਣਗੇ। ਆਂਡਿਆਂ ਤੋਂ ਕੋਈ ਟੁੱਟ ਜਾਂਦਾ ਕਈ ਵਾਰੀ ਯਾਰ, ਆਪਾਂ ਡਰ ਕੇ ਕਬੂਤਰ ਪੰਜੇ ਪੁੰਜੇ ਨਾਲ ਤੋੜ ਦਿੰਦਾ, ਤਾਂ ਕਰਕੇ। ਤੇ ਕਰ ਦਾਂਗੇ ਸਾਫ ਆਪੇ ਨਾ ਗੋਲੀ ਵੀਡੀਓ ਬਣਾਉਣ ਦੇ। ਤੇ ਅੱਜ ਇੱਕ ਪਹਿਲਾ ਬੱਚਾ ਨਿਕਲ ਗਿਆ ਤੇ ਦੇਖਦੇ ਆ, ਰੱਬ ਦੀ ਸੁੱਖ ਰੱਖੇ ਦਾ ਸਾਰੇ ਬੱਚੇ ਨਿਕਲ ਜਾਣ ਐਵੇਂ ਹੀ। ਦੇਖ ਲਓ ਤੁਹਾਡੇ ਸਾਹਮਣੇ, ਇੱਕੀ ਦਿਨਾਂ 'ਚ ਬੱਚਾ ਨਿਕਲਦਾ ਹੁੰਦਾ, ਅਠਾਰਾਂ ਦਿਨਾਂ 'ਚ ਨਿਕਲ ਗਿਆ, ਟਾਈਮ ਨਾਲ ਨਿਕਲ ਗਿਆ। ਬਾਕੀ ਕਈ ਵਾਰੀ ਨਿਕਲ ਜਾਂਦਾ ਯਾਰ, ਕਬੂਤਰ ਸਿਆਣਾ ਹੋਵੇ ਜੇ ਤੇ ਨਿਕਲ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਖੁੱਡੇ ਸਾਫ਼ ਕਰ ਦਾਂਗੇ ਕੋਈ ਨਾ, ਬੱਚੇ ਬੱਚੇ ਨਿਕਲੇ ਆਣ ਦਾ, ਓਕੇ ਰਿਪੋਰਟਾਂ ਕਰ ਦਾਂਗੇ। ਤੇ ਤਾਲੇ ਤੂਲੇ ਤਾਂ ਮੈਂ ਲਾਤੇ, ਬਾਕੀ ਗੋਲੀ ਬਸ ਗੋਲੀ ਤੇ ਥੱਲੇ ਚੱਲਦੇ ਆ ਬਸ, ਹੋਰ ਤਾਂ ਕੀ ਆ ਹੁਣ। ਬਾਕੀ ਆਂਡਿਆਂ ਤੇ ਬੈਠੇ ਨੇ ਜਾਨਵਰ ਉਹ ਵੀ, ਤੇ ਜਿਹੜੀ ਆਹ ਕਬੂਤਰੀ ਬੈਠੀ ਆ ਆਂਡਿਆਂ ਤੇ ਹਰੇ ਮੋਢੇ ਵਾਲੀ, ਉਹ ਬੈਠੀ ਮਿੱਤਰੋ, ਉਹਦੇ ਥੱਲੇ ਆਂਡਾ ਆਇਆ, ਮੈਨੂੰ ਖਰਾਬ ਲੱਗਦਾ। ਬਾਕੀ ਕਬੂਤਰੀ ਬਹਿੰਦੀ ਤਾਂ ਹੈ, ਜੇ ਖਰਾਬ ਹੁੰਦਾ ਬਹਿੰਦੀ ਨਾ। ਬਾਕੀ ਚਲੋ ਦੇਖਦੇ ਹਾਂ ਕੀ ਬਣਦਾ, ਉਹਦੀ ਵੀ ਤਰੀਕ ਆਪਾਂ ਲਿਖੀ ਹੋਈ ਹੈ ਜੀ, ਕੋਈ ਗੱਲ ਨਹੀਂ। ਤੇ ਡੱਬੀ ਥੱਲੇ ਕੱਲ੍ਹ ਦੇਖਦੇ ਹਾਂ, ਬਦਲ ਦਾਂਗੇ ਆਂਡਾ ਜੇ ਬਦਲਣਾ ਹੋਇਆ। ਤੇ ਆਹ ਕਬੂਤਰ ਦਾ ਜੋੜਾ ਲਾਣਾ ਨਾ, ਤਾਂ ਕਰਕੇ ਕਿੱਥੇ ਗਿਆ ਉਹ ਉੱਤੇ ਬੈਠਾ, ਇਕੱਲਾ ਹੀ ਬੈਠਾ ਹਰੇ ਮੋਢੇ ਵਾਲੇ ਦਾ, ਉਹਦਾ ਉਹਦਾ ਜੋੜਾ ਲਾਉਣਾ ਤਾਂ ਕਰਕੇ। ਤੇ ਖੁੱਡੇ ਵੀ ਸਾਫ਼ ਕਰਨੇ ਆਪਾਂ, ਬੱਚੇ ਬੱਚੇ ਨਿਕਲੇ ਆਣ ਉਹ ਦਸ ਕੁ ਦਿਨਾਂ ਤੱਕ ਨਾ ਸਾਰੇ ਬੱਚੇ ਨਿਕਲੇ ਆਣਗੇ ਮੇਰੇ ਹਿਸਾਬ ਨਾਲ ਦਸ ਕੁ ਦਿਨਾਂ ਤੱਕ। ਚਲੋ ਕਰਦਾ ਖੁੱਡਿਆਂ ਦੀ ਸਫਾਈ ਤੇ ਬਸ ਚੱਲਦੇ ਹਾਂ ਹੁਣ ਥੱਲੇ, ਜ਼ਿਆਦਾ ਲੰਬਾ ਵਲੋਗ ਕਰੇ ਦਾ ਕੋਈ ਫਾਇਦਾ ਨਹੀਂ ਮਿੱਤਰੋ। ਤੇ ਮਿਲਦੇ ਆ ਫਿਰ ਕੱਲ੍ਹ ਵਾਲੇ ਵਲੋਗ 'ਚ। ਤੇ ਜਿਵੇਂ ਤੁਹਾਨੂੰ ਕਿਹਾ ਸੀ ਬੱਚੇ ਨਿਕਲ ਨਿਕਲਣੇ ਸ਼ੁਰੂ ਹੋਣਗੇ, ਉਵੇਂ ਛਤਰੀਆਂ ਆਪਾਂ ਕੱਪੜੇ ਲਾ ਦਾਂਗੇ, ਦੁਪਹਿਰੇ ਵੀ ਗੱਲ ਕਰੀ ਸੀ ਆਪਾਂ। ਤੇ ਚਾਰ ਪੰਜ ਦਿਨਾਂ ਨੂੰ ਕੱਪੜੇ ਕੱਪੜਾ ਕੁਪੜਾ ਲਿਆਵਾਂਗੇ, ਤੈ ਤੂਆਂ ਛਤਰੀਆਂ ਤੇ ਲਾ ਦਾਂਗੇ, ਉਹ ਵੀ ਬਣਾ ਦਾਂਗੇ ਸਪੈਸ਼ਲ ਵੀਡੀਓ। ਤੇ ਮਿਲਦੇ ਆ ਫਿਰ ਕੱਲ੍ਹ ਵਾਲੇ ਵਲੋਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਦੇ ਕਰੋ ਸ਼ੇਅਰ ਆਪਣੀ ਨੂੰ, ਤੇ ਮਿਲਦੇ ਆ ਫਿਰ ਕੱਲ੍ਹ।